ਹੁਸ਼ਿਆਰਪੁਰ ਪੁਲਿਸ ਨੂੰ ਨਸ਼ੇ ਦੇ ਖਿਲਾਫ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਕਮਰਸ਼ੀਅਲ ਮਾਤਰਾ ਦੇ ਵਿੱਚ ਬਰਾਮਦ ਹੋਏ ਨੇ, ਜਿਨ੍ਹਾਂ ਦੀ ਗਿਣਤੀ 83,760 ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਨੇ ਦੱਸਿਆ ਕਿ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਹੁਸ਼ਿਆਰਪੁਰ ਅਤੇ ਮਾਡਲ ਟਾਊਨ ਪੁਲਿਸ ਦੇ ਵੱਲੋਂ ਇੱਕ ਸਾਂਝਾ ਰੇਡ ਕੀਤਾ ਗਿਆ, ਜਿਸ ਦੇ ਵਿੱਚ ਕੁੱਲ ਤਿੰਨ ਆਰੋਪੀ ਗਿਰਫਤ ਦੇ ਵਿੱਚ ਲੈ ਕੇ ਉਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ ਅਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ।
ਸਰ, ਇੱਕ ਕਹਿੰਦੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਕੋਈ ਨਸ਼ਾ ਫੜਿਆ ਗਿਆ, ਉਹਦੇ ਬਾਰੇ ਕੀ ਪੂਰੀ ਜਾਣਕਾਰੀ?
ਕੱਲ CIA incharge inspector Gurmeet Singh ਨੂੰ ਕੋਈ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ। ਉਹਦੇ ਬੇਸਿਸ ਦੇ ਉੱਤੇ ਇੱਕ ਜੁਆਇੰਟ ਜਿਹੜੀ ਆ operation team along with SHO Model Town Gursahib Singh sub inspector ਤੇ ਨਾਲ ਟੀਮ ਅਸੀਂ ਤਿਆਰ ਕੀਤੀ, ਜਿਹਦੇ ਬੇਸ ਤੇ ਇਹਨਾਂ ਨੇ ਜਾ ਕੇ ਤੇ ਉੱਥੇ ਅੱਛੀ ਵਧੀਆ ਰਿਕਵਰੀ ਜਿਹੜੀ ਐਨਡੀਪੀਐਸ ਐਕਟ ਦੀ ਹੈਗੀ ਆ, ਉਹ ਪੋਰੀ ਰਾਂ ਦੇ ਏਰੀਏ ਦੇ ਵਿੱਚੋਂ ਕੀਤੀ, ਮਾਡਲ ਟਾਊਨ ਜੁਰਿਡਿਕਸ਼ਨ ਦੇ ਨਾਲ ਲੱਗਦਾ ਸੀਗਾ, ਉੱਥੋਂ ਕੀਤੀ।
ਸਰ, ਕੀ ਨਸ਼ਾ ਫੜਿਆ ਗਿਆ ਇਹਦੇ ਵਿੱਚ?
ਨਸ਼ਾ ਇਹਦੇ 'ਚ 83,760 ਗੋਲੀਆਂ ਬਰਾਮਦ ਹੋਈਆਂ। ਇਹ ਕਾਫੀ ਪੁਰਾਣਾ, ਇਹ ਪਹਿਲਾਂ ਵੀ ਇਹਦੇ ਤੇ ਪਰਚੇ ਦਰਜ ਆ। ਪਵਨ ਕੁਮਾਰ ਨਾਂ ਦਾ ਜਿਹੜਾ ਵਿਅਕਤੀ ਸੀਗਾ, ਇੱਕ ਇਹ ਸੀ ਦੋਸ਼ੀ, ਇੱਕ ਦੋਸ਼ੀ ਦਾ ਨਾਂ ਸੀਗਾ ਰੋਹਿਤ ਤੇ ਇੱਕ ਤੀਸਰਾ ਦੋਸ਼ੀ ਸੀ ਮੁਕੇਸ਼। ਤਿੰਨ ਦੋਸ਼ੀ ਸੀਗੇ।
ਸਰ, ਇਹ ਕਾਹਦੀਆਂ ਕਾਹਦੀਆਂ ਗੋਲੀਆਂ?
ਇਹ ਗੋਲੀਆਂ ਨਸ਼ੇ ਦੀਆਂ ਸੀਗੀਆਂ। ਇਹ ਚਾਹ ਦੀ ਦੁਕਾਨ ਦੀ ਆੜ ਦੇ ਵਿੱਚ ਪਹਿਲਾਂ ਇਹ ਵੇਚਦਾ ਸੀਗਾ ਨਸ਼ਾ, ਗੋਲੀਆਂ ਦਿੰਦਾ ਸੀਗਾ ਤੇ ਉੱਥੋਂ ਮੌਕੇ ਤੋਂ ਪਹਿਲਾਂ ਬਰਾਮਦ ਕੀਤੀਆਂ ਸੀ। ਉਸ ਤੋਂ ਬਾਅਦ ਫਿਰ ਅੱਗੇ ਇਹਨੇ ਲੁਕਾ ਛੁਪਾ ਕੇ ਕਿਤੇ ਹੋਰ ਰੱਖੀਆਂ ਸੀਗੀਆਂ ਪੋਰੀ ਦਾ ਦੀਪ ਨਗਰ ਏਰੀਆ ਦੇ ਵਿੱਚ, ਉੱਥੋਂ ਜਾ ਕੇ ਬਰਾਮਦ ਕੀਤੀਆਂ।
ਸਰ, ਪਰ ਜਿੰਨੀਆਂ ਵੀ ਨਸ਼ੇ ਦੀਆਂ ਹਾਲੇ ਤੱਕ ਕਹਿੰਦੇ ਗੋਲੀਆਂ, ਉਹ ਤਾਂ ਬੈਨ ਆ, ਤਾਂ ਇਹ ਹਾਲੇ ਤੱਕ ਪੁੱਛਗਿੱਛ ਸਾਹਮਣੇ ਆਇਆ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਕਿੱਦਾਂ?
ਨੇ ਇਹਦਾ ਫਾਰਵਰਡ ਤੇ ਬੈਕਵਰਡ ਲਿੰਕੇਜ ਵੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ। ਉਹ ਰਿਮਾਂਡ ਦੇ ਉੱਤੇ ਲੈ ਕੇ ਫਿਰ ਅਸੀਂ ਫਰਦਰ ਅੱਗੇ ਦੇਖਦੇ ਹਾਂ ਵੀ ਕਿੱਥੋਂ ਲੈ ਕੇ ਆਉਂਦਾ ਤੇ ਕਿਹਨੂੰ ਦੇਣੀਆਂ ਸੀ।
ਸਰ, ਜਿੱਦਾਂ ਇੰਨੀ ਵੱਡੀ ਕਮਰਸ਼ੀਅਲ ਕੁਆਂਟੀਟੀ 'ਚ ਫੜੀਆਂ ਗਈਆਂ, ਇਹ ਅੱਗੇ ਸਪਲਾਈ ਕਰਦੇ ਸੀ ਜਾਂ ਉੱਦਾਂ ਆਪ ਥੋੜ੍ਹੀ ਥੋੜ੍ਹੀ ਵੇਚਦੇ ਸੀ ਜਾਂ ਅਗਲੇ?
ਨਹੀਂ, ਸਪਲਾਈ ਵੀ ਕਰਦੇ ਸੀ ਤੇ ਵੇਚਦੇ ਵੀ ਸੀ ਖੁਦ।
ਜੀ, ਤਾਂ ਹੁਣ ਸਰ, ਜਿੱਦਾਂ ਤੁਸੀਂ ਦੱਸਿਆ ਵੀ ਚਾਹ ਦੇ ਰੇਹੜੀ ਦੀ ਆੜ ਦੇ ਵਿੱਚ ਇਹ ਕੰਮ ਕਰਦਾ ਸੀ, ਤਾਂ ਉਹ ਵੀ ਬੰਦ ਕਰਾਈ ਗਈ?
ਹਾਂਜੀ। ਬਿਲਕੁਲ ਜੀ।
ਅੱਗੇ ਸਰ ਹੁਣ ਕੀ ਕਾਰਵਾਈ ਸਰ ਇਹਨਾਂ 'ਤੇ?
ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇਹਨਾਂ ਨੂੰ ਰਿਮਾਂਡ ਤੇ ਪੇਸ਼ ਕਰਾਂਗੇ। ਰਿਮਾਂਡ ਤੋਂ ਬਾਅਦ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਉਹਦੇ ਮੁਤਾਬਕ ਜੋ ਰਿਜ਼ਲਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ।
ਸਰ, ਕੁਛ ਇੱਦਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਵੀ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਕੋਈ ਨਸ਼ਾ ਫੜਿਆ ਗਿਆ, ਉਹਦੀ ਕੀ ਜਾਣਕਾਰੀ?
ਕੱਲ ਇੰਚਾਰਜ ਸੀਆਈਏ ਗੁਰਪ੍ਰੀਤ ਸਿੰਘ ਦੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਨੂੰ ਪਤਾ ਲੱਗਾ ਵੀ ਕੋਈ ਨਸ਼ੇ ਦੀ ਇਨਫੋਰਮੇਸ਼ਨ ਹੈ। ਉਹਦੇ ਬੇਸ ਦੇ ਉੱਤੇ ਐਸਐਚਓ ਗੁਰਸਾਹਿਬ ਸਿੰਘ ਦੇ ਨਾਲ along with police party PS Model Town ਦੇ ਕਰਮਚਾਰੀ ਨਾਲ ਤਿਆਰ ਕਰਕੇ ਤੇ ਇਹਨਾਂ ਨੇ ਆਪਰੇਸ਼ਨ ਜਿਹੜਾ ਸਟਾਰਟ ਕੀਤਾ।
ਔਰ ਇਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਬੰਦਾ ਰਾਉਂਡ ਅਪ ਕੀਤਾ, ਪਵਨ ਕੁਮਾਰ ਨਾਂ ਦਾ ਬੰਦਾ ਸੀਗਾ, ਜਿਹਦੇ ਕੋਲੋਂ ਕਾਫੀ ਵੱਡੀ ਮਾਤਰਾ 'ਚ ਜਿਹੜੀ ਆ ਉਹ ਬਰਾਮਦ ਹੋਈ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਹ ਤਿੰਨਾਂ ਦਾ ਗੈਂਗ ਸੀਗਾ। ਮੁਕੇਸ਼ ਕੁਮਾਰ ਕੋਲੋਂ ਵੀ ਕਾਫੀ ਭਾਰੀ ਮਾਤਰਾ 'ਚ ਤੇ ਰੋਹਿਤ ਜਿਹੜਾ ਉਹ ਉਹਦੇ ਕੋਲੋਂ ਵੀ ਜਿਹੜਾ ਨਸ਼ੇ ਦਾ ਸੀਗਾ ਉਹ ਪਦਾਰਥ ਜਿਹੜੇ ਬਰਾਮਦ ਵਗੈਰਾ ਹੋਏ।
ਸਰ, ਐਡੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਫੜੀਆਂ ਆ, ਕਹਿੰਦੇ ਕਿੰਨੀ ਹਾਲੇ ਤੱਕ ਕੁਆਂਟੀਟੀ ਜਿਹੜੀ ਹੈ?
ਇਹ 83,760 ਗੋਲੀਆਂ ਬਰਾਮਦ ਕੀਤੀਆਂ ਬਹੁਤ ਵੱਡੀ ਰਿਕਵਰੀ ਹੈਗੀ ਆ ਹੁਸ਼ਿਆਰਪੁਰ ਪੁਲਿਸ ਵੱਲੋਂ।
ਸਰ, ਇਹ ਅੱਗੇ ਸਪਲਾਈ ਕਰਦੇ ਸੀ ਜਾਂ ਇਕੱਲੀ ਇਕੱਲੀ ਵੇਚ?
ਇਹ ਸਪਲਾਈ ਵੀ ਕਰਦੇ ਸੀ ਤੇ ਆਪਣੇ ਖੁਦ ਵੀ ਜਿਹੜਾ ਉਹ ਪਰਚੂਨ ਵੀ ਦਿੰਦੇ ਸੀਗੇ, ਵੇਚਦੇ ਵੀ ਸੀ।
ਹੁਣ ਫਰਦਰ ਸਰ ਅੱਗੇ ਕੀ ਇਹਨਾਂ ਤੇ?
ਫਰਦਰ ਰਿਮਾਂਡ ਦੇ ਉੱਤੇ ਲਿਆ ਗਿਆ, ਰਿਮਾਂਡ ਲੈ ਕੇ ਉਸ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਕਿੱਥੇ ਕੀ ਹੈ।
ਪਹਿਲਾਂ ਵੀ ਸਰ ਕੋਈ ਇਹਨਾਂ ਤੇ ਮੁਕੱਦਮੇ ਹੈਗੇ?
ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ, ਪਵਨ ਕੁਮਾਰ ਤੇ ਮੁਕੱਦਮੇ ਦਰਜ ਹੈ, ਮੁਕੇਸ਼ ਕੁਮਾਰ ਤੇ ਮੁਕੱਦਮੇ ਦਰਜ ਨੇ, ਪਹਿਲਾਂ ਵੀ ਦਰਜ ਨੇ।
ਜੀ। ਇੱਦਾਂ ਦਾ ਵੀ ਕੋਈ ਸਾਹਮਣੇ ਆਇਆ ਸਰ ਵੀ ਇਹ ਤਾਂ ਸਾਰੀਆਂ ਬੈਨਡ ਮੈਡੀਸਨ ਹੁੰਦੀਆਂ, ਕਿੱਥੋਂ ਲੈ ਕੇ ਆਉਂਦੇ ਸੀ ਇਹ, ਕਿੱਦਾਂ?
ਇਹ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਆਫਟਰ ਰਿਮਾਂਡ ਕਿ ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਵੇਚਣਗੇ।
ਓਕੇ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।